ਭਗਵੰਤ ਮਾਨ ਜੀ ਦਾ ਐਡਾ ਮਾੜਾ ਹਾਲ ਕਰ ਦਿੱਤਾ ਅਰਵਿੰਦ ਕੇਜਰੀਵਾਲ ਜੀ ਨੇ। ਮੁੱਖ ਮੰਤਰੀ ਜੀ ਸਾਰੀਆਂ ਡਿਸਟ੍ਰਿਕਟ ਡਿਵੈਲਪਮੈਂਟ ਅਥਾਰਟੀ ਦੇ ਚੇਅਰਮੈਨ ਹੁੰਦੇ ਨੇ, ਕਿਉਂਕਿ ਉਹ ਜਿਹੜੀ ਕਿਸਾਨਾਂ ਦੀ 25,000 ਏਕੜ ਜਗ੍ਹਾ ਦਿੱਲੀ ਦੇ ਅਰਵਿੰਦ ਕੇਜਰੀਵਾਲ ਜੀ ਆਪਣੇ ਚੇਲੇ ਚਪਾਟਿਆਂ ਨੂੰ ਦੇਣਾ ਚਾਹੁੰਦੇ ਨੇ, ਉਸ ਫਾਈਲ ਤੇ ਸਾਈਨ ਕਰਨ ਲੱਗਿਆਂ ਭਗਵੰਤ ਮਾਨ ਜੀ ਨੂੰ ਡਰ ਲੱਗਦਾ ਪਿਆ ਕਿ ਕੱਲ੍ਹ ਨੂੰ ਸੀਬੀਆਈ ਦੇ ਕੇਸ ਔਰ ਈਡੀ ਦੇ ਕੇਸ ਭੁਗਤਣੇ ਪੈਣਗੇ। ਔਰ ਪਹਿਲੀ ਵਾਰ ਇਤਿਹਾਸ 'ਚ ਹੋਇਆ ਹੈ ਕਿ ਸੀਐਮ ਦੀਆਂ ਪਾਵਰਾਂ ਚੀਫ ਸੈਕਟਰੀ ਨੂੰ ਦੇ ਦਿੱਤੀਆਂ। ਚੀਫ ਸੈਕਟਰੀ ਦੀਆਂ ਪਾਵਰਾਂ ਸੀਐਮ ਨੂੰ ਨਹੀਂ ਦਿੱਤੀਆਂ, ਸੀਐਮ ਦੀਆਂ ਪਾਵਰਾਂ ਚੀਫ ਸੈਕਟਰੀ ਨੂੰ ਦੇ ਦਿੱਤੀਆਂ। ਮੈਂ ਚੀਫ ਸੈਕਟਰੀ ਸਾਹਿਬ ਨੂੰ ਵੀ ਕਹਿਣਾ ਚਾਹੁੰਦਾ, ਇਹ ਫਾਈਲਾਂ ਤੇ ਸਾਈਨ ਕਰੋਗੇ, ਸੀਬੀਆਈ ਈਡੀ ਦੇ ਸਾਰਾ ਕੇਸਾਂ ਦੇ ਅੰਦਰ ਤੁਹਾਨੂੰ ਵੀ ਜਵਾਬਦੇਹੀ ਬਣੂਗੀ। ਸਰਕਾਰ ਦੋਵਾਂ ਹੱਥਾਂ ਨਾਲ ਲੁੱਟਣਾ ਚਾਹੁੰਦੀ ਹੈ ਪੰਜਾਬ 'ਚ ਆ ਕੇ ਕੇਜਰੀਵਾਲ ਔਰ ਉਹਦੀ ਕੰਪਨੀ, ਔਰ ਜਿਹੜੇ ਜਿਹੜੇ ਉਹਨੂੰ ਸਾਥ ਦੇ ਰਹੇ ਨੇ, ਉਹਨਾਂ ਨੂੰ ਜਵਾਬ ਦੇਣਾ ਪੈਣਾ ਪੰਜਾਬ ਦੇ ਲੋਕਾਂ ਨੂੰ। ਇਹ ਇਤਿਹਾਸ ਅੰਦਰ ਪਹਿਲੀ ਵਾਰ ਹੋਇਆ, ਇਹ ਕਾਲੇ ਅਕਸ਼ਰਾਂ 'ਚ ਲਿਖਿਆ ਜਾਏਗਾ ਭਗਵੰਤ ਮਾਨ ਜੀ ਦਾ ਨਾਮ ਕਿ ਆਪਣੀਆਂ ਪਾਵਰਾਂ ਵੀ ਨਾ ਬਚਾ ਸਕੇ, ਉਹ ਵੀ ਉਹਨਾਂ ਚੁੱਕ ਕੇ ਚੀਫ ਸੈਕਟਰੀ ਨੂੰ ਦੇ ਦਿੱਤੀਆਂ। ਇੱਕ ਡੰਮੀ ਚੀਫ ਮਿਨਿਸਟਰ ਸੀ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ ਹਾਂ, ਤੁਸੀਂ ਪੰਜਾਬੀ ਜੇ, ਥੋੜੀ ਗੈਰਤ ਦਿਖਾ ਦਿਓ। ਇਹਦੇ ਨਾਲੋਂ ਅੱਛਾ ਹੋਊਗਾ ਕਿ ਤੁਸੀਂ ਪਬਲਿਕ 'ਚ ਜਾ ਕੇ ਕਹਿ ਦਿਓ ਕਿ ਮੈਂ ਪਰਵਾਹ ਨਹੀਂ ਕਰਦਾ ਇਹਦੇ ਬਾਰੇ ਕੋਈ ਬੰਦੇ ਦੀ, ਮੈਂ ਕੁਰਸੀ ਛੱਡਣਾ ਪਸੰਦ ਕਰੂੰਗਾ, ਲੇਕਿਨ ਪੰਜਾਬ ਦੀ ਗੈਰਤ ਨੂੰ ਵੰਗਾਰਨ ਵਾਲੇ ਲੋਕਾਂ ਨੂੰ ਬਰਦਾਸ਼ਤ ਨਹੀਂ ਕਰੂੰਗਾ। ਇਹ ਪੰਜਾਬ ਦੀ ਗੈਰਤ ਨੂੰ ਵੰਗਾਰਦੇ ਪਏ ਨੇ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ, ਸਤਿੰਦਰ ਜੈਨ ਔਰ ਉਹਨਾਂ ਦੇ ਚੇਲੇ ਚਪਾਟੇ, ਜਿਹੜੇ ਦੋਵਾਂ ਹੱਥਾਂ ਨਾਲ ਪੰਜਾਬ ਨੂੰ ਲੁੱਟ ਰਹੇ ਨੇ। ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਦਾ ਹਾਂ, ਭਗਵੰਤ ਮਾਨ ਜੀ, ਥੋੜੀ ਗੈਰਤ ਦਿਖਾਓ ਔਰ ਆਪਣੀ ਆਵਾਜ਼ ਅੰਦਰ ਬੁਲੰਦ ਕਰਕੇ ਬੋਲੋ ਕਿ ਮੈਂ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰੂੰਗਾ ਪੰਜਾਬ ਦੇ ਲੁੱਟਣ ਵਾਲਿਆਂ ਨੂੰ। ਪੰਜਾਬ ਦੇ ਲੋਕ ਤੁਹਾਨੂੰ ਹਮੇਸ਼ਾ, ਦੇਸ਼ ਦੇ ਲੋਕ ਯਾਦ ਰੱਖਣਗੇ, ਪਰ ਜੋ ਤੁਸੀਂ ਪਾਪ ਕਰਨ ਜਾ ਰਹੇ ਜੇ, ਪੰਜਾਬ ਦੇ ਲੋਕ ਤੁਹਾਡਾ ਨਾਮ ਕਾਲੇ ਅਕਸ਼ਰਾਂ 'ਚ ਲਿਖਣਗੇ।